ਬਠਿੰਡਾ ਦੇ ਪਿੰਡ ਬੱਲੂਆਣਾ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਕੁੱਕੜਾਂ ਦੀ ਲੜਾਈ ਕਰਵਾਈ ਜਾ ਰਹੀ ਸੀ। ਇਸੇ ਦੌਰਾਨ ਸੌ ਤੋਂ ਦੋ ਸੌ ਬੰਦੇ ਸ਼ਾਮਲ ਸਨ। ਜਦੋਂ ਸਾਨੂੰ ਇਸ ਗੱਲ ਦੀ ਪੁਲਿਸ ਨੂੰ ਜਾਣਕਾਰੀ ਮਿਲੀ ਤਾਂ ਮੌਕੇ ਤੇ ਸਾਰੇ ਵਿਅਕਤੀ ਫਰਾਰ ਹੋ ਗਏ, ਪਰ ਇਸੇ ਦੌਰਾਨ ਇੱਕ ਕੁੱਕੜ ਅਤੇ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਕੁੱਕੜ ਦਾ ਮੈਡੀਕਲ ਵੀ ਕਰਵਾਇਆ ਗਿਆ। ਪੁਲਿਸ ਨੇ ਤਿੰਨ ਵਿਅਕਤੀਆਂ ਦੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਖੜੇ ਹਾਂ ਬਠਿੰਡਾ ਦੇ ਬੱਲੂਆਣੇ ਪਿੰਡ, ਜਿੱਥੇ ਕਿ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਹਿਰਾਸਤ 'ਚ ਲਿੱਤਾ ਹੈਗਾ। ਜਿਹੜੇ ਕਿ ਇਹ ਤਿੰਨ ਵਿਅਕਤੀ ਸੀਗੇ, ਕੁੱਕੜਾਂ ਦੀ ਖੇਡਾਂ ਖਿਡਾਉਂਦੇ ਸੀਗੇ, ਉਹਨਾਂ ਵੱਲੋਂ ਇਨਾਮ ਵੀ ਰੱਖੇ ਗਏ ਸੀਗੇ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਿੰਨਾਂ ਵਿਅਕਤੀਆਂ ਨੂੰ ਹਿਰਾਸਤ 'ਚ ਤੇ ਇੱਕ ਕੁੱਕੜ ਵੀ ਹਿਰਾਸਤ 'ਚ ਲਿੱਤਾ ਹੈਗਾ। ਜੀ, ਤੁਹਾਡੀ ਗੱਲ ਕਰਾਉਣਾ ਨਿਰਮਲ ਸਿੰਘ ਜੀ, ਜਿਹੜੇ ਕਿ ਇੱਥੇ ਦੇ ਇੰਚਾਰਜ ਨੇ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ।
ਜੀ।
ਕੀ ਮਾਮਲਾ ਹੈ ਸਰ, ਇਹ ਸਾਰਾ ਪੂਰਾ ਦੱਸੋ।
ਕਿ ਪਿੰਡ ਬੱਲੂਆਣਾ ਵਿਖੇ ਮੁਰਗਿਆਂ ਦੀ ਲੜਾਈ ਕਰਾ ਜਾ ਰਹੀ ਹੈ। ਮੌਕੇ ਤੇ ਜਾ ਕੇ ਐਫ ਆਈ ਆਰ ਦਰਜ ਕਰਾ ਕੇ ਤਿੰਨ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ।
ਕਿ ਜਦੋਂ ਤੁਹਾਨੂੰ ਮੁਖਬਰੀ ਮਿਲੀ ਸੀ ਸਰ ਇਸ ਗੱਲ ਦੀ?
ਬਿਲਕੁਲ ਬਿਲਕੁਲ।
ਤੇ ਕਿ ਤਿੰਨ ਤਿੰਨੋਂ ਵਿਅਕਤੀ ਕਿੱਥੋਂ ਦੇ ਆਏ?
ਬੱਲੂਆਣੇ ਦੇ ਰਹਿਣ ਵਾਲੇ ਆ, ਜੋ ਪ੍ਰਬੰਧਕ ਸੀਗੇ ਇਹਨਾਂ ਦੇ।
ਬੱਲੂਆਣੇ ਦੇ। ਹਾਂ, ਤੇ ਹੋਰ ਕੀ ਕੁਛ ਬਰਾਮਦ ਹੋਇਆ ਜੀ ਉੱਥੇ?
ਇੱਕ ਮੁਰਗਾ ਸੀਲ ਬਰਾਮਦ ਹੋਇਆ, ਗਿਆਰਾਂ ਟਰਾਫੀਆਂ ਜਿਹੜੇ ਉਹ ਉਹਨਾਂ ਨੂੰ ਜਿੱਤਣ ਵਾਲਿਆਂ ਨੂੰ ਦੇਣੀਆਂ ਜਾਣੀ ਦਿੱਤੀਆਂ ਜਾਣੀਆਂ ਸੀ।
ਹਾਂ, ਤੇ ਅੱਗੇ ਹੁਣ ਕੀ ਕਾਰਵਾਈ ਹੋਊਗੀ?
ਅੱਗੇ ਅਦਾਲਤੀ ਕਾਰਵਾਈ ਤਫਤੀਸ਼ ਚੱਲਦੀ ਹੈ, ਜੋ ਸਾਹਮਣੇ ਤੱਥ ਆਏ।
ਮੁਰਗਾ ਜ਼ਖਮੀ ਦੱਸਿਆ ਜਾ ਰਿਹਾ ਹੈਗਾ?
ਬਿਲਕੁਲ ਹੈ, ਜ਼ਖਮੀ ਦੱਸਿਆ ਜਾ ਰਿਹਾ ਹੈ।
ਹੈਗਾ ਜੀ।
ਹਾਂ, ਡਾਕਟਰੀ ਮੁਲਾਜ਼ਾ ਦਾ ਕੀਤਾ ਗਿਆ, ਕਰਵਾਇਆ ਗਿਆ।
ਤੇ ਲੋਕਾਂ ਨੂੰ ਕੀ ਅਪੀਲ ਹੈ ਤੁਹਾਡੇ ਜਿਹੜੇ ਖੇਡ?
ਇਹ ਵੀ ਜਾਨਵਰਾਂ ਤੇ ਤਾਂ ਲੜਾਈਆਂ ਕਰਾ ਕੇ ਤਸ਼ੱਦਦ ਨਾ ਕੀਤੇ ਜਾਣ।
ਤਾਂ ਇਸੇ ਨੇ ਸਾਡੇ ਨਾਲ ਚੌਕੀ ਇੰਚਾਰਜ, ਜਿਹੜਾ ਕਿ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਾਨਵਰਾਂ ਤੇ ਜਿਹੜਾ ਕਿ ਅਤਿਆਚਾਰ ਨਾ ਹੋ ਸਕੇ। ਇੰਡੀਆ ਨਿਊਜ਼ ਲਈ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।